ਭਰਮ ਭੁਲੇਖੇ ਪਾਉਣ ਵਾਲਾ ਪ੍ਰਚਾਰ ਕੀਤਾ ਜਾ ਰਿਹਾ ਕਿ ਚੰਡੀਗੜ੍ਹ ਦੇ ਵਿੱਚ ਪੰਜਾਬ ਸਰਕਾਰ ਨੇ ਇੱਕ ਸ਼ੀਸ਼ ਮਹਿਲ ਬਣਾ ਲਿਆ ਜੀ। 50 ਨੰਬਰ ਕੋਠੀ ਨੂੰ ਕਹਿੰਦੇ ਸ਼ੀਸ਼ ਮਹਿਲ ਬਣਾ ਲਿਆ ਤੇ ਇਹ ਜਿਹੜਾ ਸ਼ੀਸ਼ ਮਹਿਲ ਹੈ, ਉਹਨਾਂ ਦੇ ਮੁਤਾਬਕ ਇੱਥੇ ਕੇਜਰੀਵਾਲ ਆ ਕੇ ਰਹਿੰਦੇ ਆ। ਮੈਂ ਅੱਜ ਇਹ ਗੱਲ ਬਿਲਕੁਲ ਸਾਫ਼ ਕਰ ਦੇਣੀ ਚਾਹੁੰਦਾ, ਕਲੀਅਰ ਕਰ ਦੇਣੀ ਚਾਹੁੰਦਾ ਕਿ ਮੇਰੇ ਕੋਲ ਕਾਗਜ਼ ਨੇ। ਇਹ ਲੈਟਰ ਜਿਹੜਾ ਹੈ, ਜਿਸ ਦਿਨ ਸਹੁੰ ਚੱਕੀ ਸੀ 16 ਮਾਰਚ 2022 ਨੂੰ, ਉਸ ਤੋਂ ਬਾਅਦ ਜਿਹੜੇ ਘਰ ਅਲਾਟ ਹੁੰਦੇ ਆ ਨਵੀਂ ਸਰਕਾਰ ਦੇ ਨਵੇਂ ਮੁੱਖ ਮੰਤਰੀ ਨੂੰ, ਮੰਤਰੀਆਂ ਨੂੰ, ਉਹਨਾਂ ਦੀ ਲੈਟਰ ਜਿਹੜੀ ਹੈ ਉਹ ਪ੍ਰੋਪਰ ਬਣ ਕੇ ਆਉਂਦੀ ਹੈ। ਕੋਠੀ ਨੰਬਰ ਜਿਹੜਾ 45 ਹੈ, ਸੈਕਟਰ 2 ਚੰਡੀਗੜ੍ਹ, ਇਹ ਰਿਹਾਇਸ਼ ਹੈ ਮੁੱਖ ਮੰਤਰੀ ਪੰਜਾਬ ਦੀ। ਇਹ ਤੇ ਲਿਖਿਆ ਵੀ ਹੋਇਆ ਕਿ 16/3/22 ਤੋਂ ਇਹ ਰਿਹਾਇਸ਼ ਹੋਊਗੀ। ਕੋਠੀ ਨੰਬਰ 50 ਸੈਕਟਰ 2 ਚੰਡੀਗੜ੍ਹ, ਜਿਹਦੇ ਬਾਰੇ ਇਹ ਗਲਤ ਪ੍ਰਚਾਰ ਕੀਤਾ ਜਾ ਰਿਹਾ, ਉਹਦੇ ਤੇ ਲਿਖਿਆ ਹੋਇਆ ਹੈ ਵਿਸ਼ੇਸ਼ ਕਥਨ ਦੇ ਅੰਤਰਗਤ ਕੈਂਪ ਆਫਿਸ ਓਬਲੀਗ ਮੁੱਖ ਮੰਤਰੀ ਪੰਜਾਬ। ਉਹ ਮੇਰੇ ਘਰ ਦਾ ਹਿੱਸਾ ਹੈ, ਜਿਸ ਘਰ ਦੇ ਵਿੱਚ ਮੁੱਖ ਮੰਤਰੀ ਪੰਜਾਬ ਰਹਿੰਦਾ ਹੈ, ਉਹ ਜਿਹੜਾ 50 ਨੰਬਰ ਕੋਠੀ ਹੈ ਉਹਦਾ ਹਿੱਸਾ ਹੈ। ਕੈਂਪ ਆਫਿਸ ਹੈ, ਗੈਸਟ ਹਾਊਸ ਹੈ। ਮੇਰੇ ਜਿਹੜੇ ਮਹਿਮਾਨ ਆਉਂਦੇ ਨੇ, ਗੈਸਟ ਆਉਂਦੇ ਨੇ, ਮੁੱਖ ਮੰਤਰੀ ਨੂੰ ਮਿਲਣ ਆਉਂਦੇ ਨੇ, ਜਾਂ ਕੋਈ ਮੰਤਰੀ ਵੀ ਆਉਂਦੇ ਨੇ ਦੇਸ਼ ਚੋਂ, ਕੋਈ ਹੋਰ ਅਫਸਰ ਸਾਹਿਬਾਨ ਆਉਂਦੇ ਨੇ, ਤਾਂ ਉਹਨਾਂ ਨੂੰ ਉੱਥੇ ਮਿਲਿਆ ਵੀ ਜਾ ਸਕਦਾ। ਜੇ ਕੋਈ ਦਫ਼ਤਰੀ ਕੰਮ ਆਏ ਨੇ ਤਾਂ ਉੱਥੇ ਦਫ਼ਤਰ ਦਾ ਕੰਮ ਵੀ ਹੋ ਜਾਂਦਾ। ਮੈਂ ਮੀਟਿੰਗਾਂ ਵੀ ਉੱਥੇ ਕਰਦਾ ਰਹਿੰਦਾ, ਤੇ ਜੇ ਕਿਸੇ ਨੇ ਉੱਥੇ ਰਹਿਣਾ ਹੋਵੇ ਤਾਂ ਰਿਹਾਇਸ਼ ਵੀ ਹੋ ਸਕਦੀ। ਤੇ ਕੀ ਉਹ ਜਿਹੜੇ ਭਾਜਪਾ ਵਾਲੇ ਨੇ ਇਹ ਦੱਸਣਗੇ ਕਿ ਮੁੱਖ ਮੰਤਰੀ ਦੇ ਘਰ ਨੂੰ ਤੁਸੀਂ ਸ਼ੀਸ਼ ਮਹਿਲ ਕਹੋਗੇ? ਜਿਸ ਘਰ ਦੇ ਵਿੱਚ ਮੈਂ ਰਹਿਣਾ, ਇੱਥੇ ਪਹਿਲਾਂ ਕੈਪਟਨ ਸਾਹਿਬ, ਜਿਹੜੇ ਕਿ ਤੁਹਾਡੇ ਅੱਜਕੱਲ੍ਹ ਲੀਡਰ ਨੇ ਬੀਜੇਪੀ ਦੇ, ਉਹਨਾਂ ਦੀ ਗਰਲਫ੍ਰੈਂਡ ਅਰੂਸਾ ਰਹਿੰਦੀ ਸੀ। ਉਦੋਂ ਤੁਸੀਂ ਕਿਉਂ ਨਹੀਂ ਇਹ ਗੱਲ ਚੱਕੀ ਕਿ ਇੱਕ ਵਿਦੇਸ਼ੀ ਮਹਿਮਾਨ, ਉਹ ਵੀ ਉਸ ਮੁਲਕ ਦੀ ਜਿਹੜਾ ਸਾਡੇ ਦੇਸ਼ ਲਈ ਕਈ ਵਾਰ ਖਤਰੇ ਜਿਹੜੇ ਨੇ ਉਹ ਪੈਦਾ ਕਰ ਚੁੱਕਿਆ ਹੈ, ਉੱਥੋਂ ਦੀ ਡਿਫੈਂਸ ਦੀ ਜਰਨਲਿਸਟ, ਉਹ ਫਿਰ ਸ਼ੀਸ਼ ਮਹਿਲ 'ਚ ਰਹਿੰਦੀ ਰਹੀ ਹੈ?
ਤੇ ਇਹੀ ਕੈਂਪ ਆਫਿਸ ਜਿਹੜਾ ਹੈ, ਇਸੇ ਨੂੰ ਇਹਨਾਂ ਦੇ ਏਜੀ, ਕੈਪਟਨ ਸਾਹਿਬ ਦੇ ਏਜੀ ਅਤੁਲ ਨੰਦਾ ਜੀ ਇਸਤੇਮਾਲ ਕਰਦੇ ਰਹੇ। ਇਹ ਜਿਹੜੇ ਘਰ ਨੇ, ਉਹਨਾਂ ਘਰਾਂ ਦੇ ਵਿੱਚ ਇਹ 45 ਨੰਬਰ ਤੋਂ 50, ਇਹ 45 ਨੰਬਰ ਦੇ ਵਿੱਚ ਅਸੀਂ ਰਹਿੰਦੇ ਹਾਂ, 50 ਨੰਬਰ ਜਿਹੜਾ ਇਹ ਕੈਂਪ ਆਫਿਸ ਹੈ। ਤੇ ਵਿੱਚ ਜਿਹੜੀਆਂ 46, 47, 48, 49, 50 ਨੇ, ਉਹਨਾਂ ਚੋਂ ਇੱਕ ਘਰ ਜਿਹੜਾ ਹੈ ਉਹ ਹਰਿਆਣੇ ਦੇ ਮੰਤਰੀ ਕੋਲ ਵੀ ਹੈ। ਹਰਿਆਣੇ 'ਚ ਤਾਂ ਬੀਜੇਪੀ ਸਰਕਾਰ ਹੈ। ਫਿਰ ਉਹ ਸੇਮ ਘਰ ਨੇ, ਸੇਮ ਇੱਕੋ ਹੀ ਨਕਸ਼ਾ ਬਣਿਆ ਹੋਇਆ, ਉਹੀ ਦਰਖਤ ਨੇ, ਤੇ ਉਹ ਫਿਰ ਜਿਹੜੇ ਬੀਜੇਪੀ ਦਾ ਮੰਤਰੀ ਉਹ ਵੀ ਫਿਰ ਸੀਸ ਮਹਿਲ 'ਚ ਰਹਿੰਦਾ। ਅਸਲ 'ਚ ਬੀਜੇਪੀ ਕੋਲੇ ਕੋਈ ਏਜੰਡਾ ਹੈ ਨਹੀਂ ਪੰਜਾਬ ਵਾਸਤੇ, ਉਹ ਹੁਣ ਇਹਨਾਂ ਕੰਮਾਂ ਤੇ ਉਤਰਿਆ। ਗੁਜਰਾਤ ਦੇ ਵਿੱਚ ਬਹੁਤ ਵੱਡੀਆਂ ਵੱਡੀਆਂ ਰੈਲੀਆਂ ਹੋ ਗਈਆਂ ਤਾਂ ਉਹ ਕਹਿੰਦੇ ਹੁਣ ਕੁਛ ਨਾ ਕੁਛ ਪੰਜਾਬ ਦੇ ਵਿੱਚ ਕੱਢੋ। ਕਦੇ ਉਹ ਮੇਰੀਆਂ ਕੋਈ ਨਕਲੀ ਵੀਡੀਓ ਬਣਾ ਕੇ ਉਹਨਾਂ ਨੂੰ ਪ੍ਰਮੋਟ ਕਰਨ ਲੱਗ ਜਾਂਦੇ ਨੇ, ਕਦੇ ਕਹਿੰਦੇ ਕੇਜਰੀਵਾਲ ਇੱਥੇ ਕਿਉਂ ਰਹਿੰਦਾ ਹੈ। ਜੇ ਸ਼ੀਸ਼ ਮਹਿਲ ਦੇਖਣੇ ਨੇ ਭਾਜਪਾ ਜੀ, ਜੇ ਸ਼ੀਸ਼ ਮਹਿਲ ਦੇਖਣੇ ਨੇ, ਮੈਂ ਐਡਰੈਸ ਦੇ ਦਿੰਦਾ। ਕੈਪਟਨ ਅਮਰਿੰਦਰ ਸਿੰਘ ਦਾ ਸ਼ੀਸ਼ ਮਹਿਲ ਦੇਖੋ ਸਿਸਵਾਂ ਦੇ ਵਿੱਚ ਜਾ ਕੇ, ਜਿਹੜਾ ਸਿਸਵਾਂ ਦੇ ਵਿੱਚ ਮਹਿਲ ਬਣਾਇਆ ਨਿਊ ਚੰਡੀਗੜ੍ਹ 'ਚ, ਉਹ ਸ਼ੀਸ਼ ਮਹਿਲ ਹੈ। ਤੁਸੀਂ ਸੁੱਖ ਵਿਲਾਸ ਦੇਖੋ ਸੁਖਬੀਰ ਬਾਦਲ ਦਾ, ਉਹ ਸ਼ੀਸ਼ ਮਹਿਲ ਹੈ। ਇੱਕ ਤੁਹਾਡਾ ਲੀਡਰ ਹੈ ਬੀਜੇਪੀ ਦਾ ਕੈਪਟਨ ਅਮਰਿੰਦਰ ਸਿੰਘ, ਤੇ ਸੁਖਬੀਰ ਬਾਦਲ ਹੋਰਾਂ ਨਾਲ ਤੁਸੀਂ ਮਿਲ ਕੇ ਸੈਂਟਰ ਤੇ ਪੰਜਾਬ ਦੇ ਵਿੱਚ 15 ਸਾਲ ਸਰਕਾਰਾਂ ਚਲਾਈਆਂ ਨੇ। ਉਹ ਤਾਂ ਇਹਨਾਂ ਘਰਾਂ 'ਚ ਰਹੇ ਹੀ ਨਹੀਂ, ਉਹ ਤਾਂ ਇਹਨਾਂ ਨੂੰ ਸਰਵੈਂਟ ਕੁਆਟਰ ਕਹਿੰਦੇ ਸੀ। ਜੇ ਆਮ ਘਰਾਂ ਦਾ ਕੋਈ ਬੰਦਾ ਜਿੱਤ ਕੇ ਆ ਕੇ, ਜਿਹੜਾ ਕਿ ਸਰਕਾਰੀ ਰਿਹਾਇਸ਼ ਅਲਾਟ ਹੁੰਦੀ ਹੈ ਮੁੱਖ ਮੰਤਰੀ ਨੂੰ, ਜੇ ਉਹਨਾਂ 'ਚ ਆ ਕੇ ਰਹਿਣ ਲੱਗਿਆ, ਤੁਹਾਨੂੰ ਸ਼ੀਸ਼ ਮਹਿਲ ਲੱਗਣ ਲੱਗੇ ਇਹ। ਸੋ ਇਸ ਤੋਂ ਵੱਧ ਘਟੀਆ ਹਰਕਤ ਨਹੀਂ ਕੋਈ ਹੋਰ ਹੋ ਸਕਦੀ। ਸਾਰੇ ਮਿਨਿਸਟਰਾਂ ਨੂੰ ਘਰ ਮਿਲਦੇ ਨੇ, ਨਾਲ ਹੀ ਹਰਿਆਣੇ ਦੇ ਮੁੱਖ ਮੰਤਰੀ ਦਾ ਵੀ ਘਰ ਹੈ, ਫਿਰ ਉਹ ਸ਼ੀਸ਼ ਮਹਿਲ 'ਚ ਰਹਿੰਦੇ ਨੇ। ਮਤਲਬ ਤੁਸੀਂ ਚਾਹੁੰਦੇ ਕੀ ਹੋ ਕਿ ਪ੍ਰਧਾਨ ਮੰਤਰੀ ਨੇ ਜਿਹੜਾ ਘਰ ਬਣਾਇਆ ਉਹਦੀ ਕੀਮਤ ਕਿੰਨੀ ਹੈ, ਜਦ ਕਿ ਪ੍ਰਧਾਨ ਮੰਤਰੀ ਦਾ ਘਰ ਹੈਗਾ ਸੀ ਪਹਿਲਾਂ। ਅਸੀਂ ਤੋੜਿਆ ਤਾਂ ਨਹੀਂ ਕੋਈ ਘਰ ਕਿ ਜਿਵੇਂ ਉਹਨਾਂ ਨੇ ਤੋੜਿਆ ਕੈਪਟਨ ਅਮਰਿੰਦਰ ਸਿੰਘ ਨੇ ਤੇ ਸੁਖਬੀਰ ਬਾਦਲ, ਉਹ ਰਹੇ ਹੀ ਨਹੀਂ ਇੱਥੇ, ਉਹਨਾਂ ਦਾ ਸਟਾਫ ਹੀ ਰਹਿੰਦਾ ਹੁੰਦਾ ਸੀ ਇੱਥੇ। ਉਹ ਕਹਿੰਦੇ ਸੀ ਇਹ ਘਰ ਥੋੜ੍ਹੀ ਨੇ, ਅਸੀਂ ਤਾਂ ਹੋਰ ਵੱਡੇ ਪਾਵਾਂਗੇ। ਉਹਨਾਂ ਨੇ ਲੋਕਾਂ ਦਾ ਪੈਸਾ ਲੁੱਟ-ਲੁੱਟ ਕੇ ਆਪਣੇ ਮਹਿਲ ਪਾਏ ਉੱਥੇ। ਤੇ ਇਹ ਹੁਣ ਤੁਹਾਨੂੰ ਜਿਹੜੇ ਸਟਾਫ ਦੇ ਘਰ ਨੇ, ਜੇ ਇੱਥੇ ਮੁੱਖ ਮੰਤਰੀ ਆ ਕੇ ਰਹਿਣ ਲੱਗ ਗਿਆ ਆਮ ਘਰਾਂ ਚੋਂ ਨਿਕਲ ਕੇ, ਤਾਂ ਫਿਰ ਤੁਸੀਂ ਕਹਿੰਦੇ ਸ਼ੀਸ਼ ਮਹਿਲ 'ਚ ਰਹਿੰਦੇ ਨੇ। ਇਹ ਲੋਕਾਂ ਦੁਆਰਾ ਚੁਣੇ ਹੋਏ ਆ ਜੀ, ਇਹ ਲੋਕਾਂ ਦੇ ਘਰ ਨੇ। ਮੈਂ ਤਾਂ ਇਹਨੂੰ ਕਹਿੰਦਾ ਕਿ ਲੋਕਾਂ ਦੇ ਘਰ ਨੇ ਇਹ, ਪਬਲਿਕ ਆਉਂਦੀ ਹੈ, ਬਹੁਤ ਸਾਰੇ ਲੋਕਾਂ ਨੂੰ ਮਿਲਦੇ ਹਾਂ ਅਸੀਂ। ਉਹ ਤਾਂ ਕਦੇ ਮਿਲੇ ਹੀ ਨਹੀਂ, ਉਹਨਾਂ ਤਾਂ ਦਰਵਾਜ਼ੇ ਬੰਦ ਕਰ ਲਏ ਸੀ ਨਾ ਘਰਾਂ ਦੇ। ਅਸੀਂ ਤਾਂ ਪਬਲਿਕ ਦੇ ਬੰਦੇ ਹਾਂ, ਪਬਲਿਕ ਚੋਂ ਨਿਕਲੇ ਹਾਂ। ਅਸੀਂ ਤਾਂ ਲੋਕਾਂ ਨੂੰ ਮਿਲਦੇ ਹਾਂ, ਫਾਈਲਾਂ ਸਾਈਨ ਕਰਦੇ ਹਾਂ, ਡਿਸੀਜਨ ਲੈਂਦੇ ਹਾਂ, ਮੀਟਿੰਗਾਂ ਕਰਦੇ ਹਾਂ। ਤੇ ਮੇਰੇ ਗੈਸਟਾਂ ਨੂੰ ਤੁਸੀਂ ਕਹਿ ਰਹੇ ਹੋ ਕਿ ਸ਼ੀਸ਼ ਮਹਿਲਾਂ 'ਚ ਰਹਿੰਦੇ ਨੇ। ਕੇਜਰੀਵਾਲ ਸਾਹਿਬ ਵੀ ਉੱਥੇ ਆ ਕੇ ਕਈ ਵਾਰੀ ਰਹਿ ਜਾਂਦੇ ਨੇ, ਕਈ ਵਾਰੀ ਉਹ ਗੈਸਟ ਹਾਊਸ 'ਚ ਰਹਿ ਜਾਂਦੇ ਨੇ ਕਿਤੇ।
ਸੋ ਇਸ ਕਰਕੇ ਇਹ ਘਟੀਆ ਪ੍ਰਚਾਰ ਜਿਹੜਾ ਬੰਦ ਕਰੋ।